ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਜਿਹੜੀ 2364 ਭਰਤੀ ਸੰਬੰਧੀ ਸਿੱਖਿਆ ਵਿਭਾਗ ਵੱਲੋਂ ਜੀ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਇਸ ਭਰਤੀ ਦਾ ਹੁਣ ਅਗਲਾ ਪ੍ਰੋਸੈਸ ਹੈ ਜਿਹੜਾ ਕਾਫੀ ਲੰਬੇ ਸੰਘਰਸ਼ ਤੋਂ ਬਾਅਦ ਸ਼ੁਰੂ ਹੋਇਆ, ਤੇ ਜੋ ਨੋਟਿਸ ਜਾਰੀ ਕੀਤਾ ਗਿਆ ਤੇ ਕੀ ਕੁਝ ਲਿਖਿਆ ਨੋਟਿਸ ਦੇ ਵਿੱਚ, ਆਜੋ ਦੇਖਦੇ ਹਾਂ। ਸਕਰੀਨ ਦੇ ਉੱਤੇ ਤੁਹਾਡੇ ਨੋਟਿਸ ਹੈ ਜੀ, 7/6/2024 ਡੇਟ ਜਿਹੜੀ ਆ ਪਈ ਹੋਈ ਹੈ। ਅੱਜ ਦੇਰ ਸ਼ਾਮ ਇਹ ਨੋਟਿਸ ਹੈ ਜਿਹੜਾ ਸਿੱਖਿਆ ਵਿਭਾਗ ਨੇ ਜਾਰੀ ਕੀਤਾ। ਸੋ ਇਹ 'ਚ ਦੇਖ ਸਕਦੇ ਹੋ, 2364 ਭਰਤੀ ਦਾ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਗਿਆ, ਉਸ ਤੋਂ ਬਾਅਦ ਟੈਸਟ ਲਏ ਗਏ, ਉਸ ਤੋਂ ਬਾਅਦ ਨਤੀਜਾ ਘੋਸ਼ਿਤ ਕੀਤਾ ਗਿਆ, ਉਸ ਤੋਂ ਬਾਅਦ ਇਹ ਭਰਤੀ ਹੈ ਜਿਹੜੀ ਕੋਰਟ ਦੇ ਵਿੱਚ ਚਲੀ ਗਈ। ਮੁੱਕ ਦੀ ਗੱਲ ਕਰਾਂਗੇ, ਨਤੀਜਾ ਘੋਸ਼ਿਤ ਕਰਨ ਉਪਰੰਤ ਵਿਭਾਗ ਵੱਲੋਂ 16/12/2020 ਨੂੰ ਉਮੀਦਵਾਰਾਂ ਦੀ ਸਕਰੂਟਨੀ ਪ੍ਰਕਿਰਿਆ ਆਰੰਭੀ ਗਈ ਸੀ, ਪਰ ਮਾਣਯੋਗ ਹਾਈ ਕੋਰਟ ਵੱਲੋਂ 2364 ਈਟੀਟੀ ਭਰਤੀ 'ਤੇ ਸਟੇਅ ਲਾਇਆ ਗਿਆ ਅਤੇ ਇਹ ਭਰਤੀ ਕੁਆਸ਼ ਐਂਡ ਸੈੱਟ ਅਸਾਈਡ ਕਰ ਦਿੱਤੀ ਗਈ ਸੀ। ਹੁਣ ਜਦੋਂ ਕਿ ਮਾਣਯੋਗ ਹਾਈ ਕੋਰਟ ਵੱਲੋਂ 19/12/2023 ਨੂੰ LPA number, ਯਾਨੀ ਕਿ ਜਿਹੜੀ ਪਟੀਸ਼ਨ ਪਾਈ ਗਈ ਸੀ, ਉਸ ਰਿਲੇਟਡ ਜਿਹੜਾ ਕੇਸ ਹੈ ਉਹਦੇ 2364 ਭਰਤੀ ਨੂੰ ਰਿਵਾਈਜ਼ ਕਰਦੇ ਹੋਏ ਪੂਰਾ ਕਰਨ ਦੇ ਹੁਕਮ ਜਾਰੀ ਕੀਤੇ ਨੇ। ਇਹਨਾਂ ਹੁਕਮਾਂ ਦੀ ਪਾਲਣਾ ਵਿਭਾਗ ਵੱਲੋਂ ਮੁੜ ਤੋਂ 12/6/2024 ਤੋਂ 20/6/2024 ਤੱਕ ਸਕਰੂਟਨੀ ਪ੍ਰਕਿਰਿਆ ਆਰੰਭ ਕੀਤੀ ਜਾ ਰਹੀ ਹੈ। ਵੱਡੀ ਖਬਰ ਹੈ ਜੀ, ਭਰਤੀ ਮੁੜ ਤੋਂ ਸ਼ੁਰੂ ਹੋ ਰਹੀ ਹੈ। ਜਿਨ੍ਹਾਂ ਦੇ ਨੰਬਰ, ਜਿਨ੍ਹਾਂ ਦੇ ਸਿਲੈਕਸ਼ਨ ਹੋਈ ਹੈ ਇਸ ਭਰਤੀ ਦੇ ਵਿੱਚ, ਅਤੇ ਉਹਨਾਂ ਦੀ ਹੁਣ ਜੁਆਇਨਿੰਗ ਜਿਹੜੀ ਆ ਜਲਦ ਹੋਏਗੀ। ਇਹ ਵੱਡੀ ਖਬਰ, ਕਿਉਂਕਿ ਕਾਫੀ ਜਿਹੜੇ ਸਾਥੀ ਨੇ ਓਵਰਏਜ ਹੋ ਚੁੱਕੇ ਨੇ, ਸੋ ਉਹਨਾਂ ਲਈ ਇਹ ਬਹੁਤ ਭਰਤੀ ਜਿਹੜੀ ਆ ਮਾਇਨੇ ਰੱਖਦੀ ਹੈ ਅਤੇ ਇਹ ਬਹੁਤ ਵੱਡੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 2364 ਜਿਹੜੀ ਭਰਤੀ ਸੰਬੰਧੀ ਜੋ ਸਕਰੂਟਨੀ ਪ੍ਰਕਿਰਿਆ ਆਰੰਭੀ ਗਈ ਆ, ਉਸ ਦੇ ਸੰਬੰਧ ਵਿੱਚ ਸਪਸ਼ਟ ਕੀਤਾ ਜਾਂਦਾ ਹੈ, 16/12/20 ਤੋਂ 24/12/20 ਤੱਕ ਕਾਉਂਸਲਿੰਗ ਕੀਤੀ ਜਾ ਚੁੱਕੀ ਹੈ। ਉਹਨਾਂ ਨੂੰ ਦੁਬਾਰਾ ਸਕਰੂਟਨੀ ਲਈ ਹਾਜ਼ਰ ਹੋਣ ਦੀ ਜ਼ਰੂਰਤ ਨਹੀਂ ਹੈ, ਪਰ ਸੰਬੰਧਿਤ ਉਮੀਦਵਾਰ ਜੇਕਰ ਆਪਣਾ ਕੋਈ ਦਸਤਾਵੇਜ਼ ਜਮ੍ਹਾਂ ਕਰਾਉਣਾ ਚਾਹੁੰਦੇ ਨੇ ਤਾਂ ਕਾਉਂਸਲਿੰਗ ਵਾਲੇ ਦਿਨ ਆ ਕੇ ਜਮ੍ਹਾਂ ਕਰਾ ਸਕਦੇ ਨੇ। ਸੋ ਅੱਗੇ ਇਹ 'ਚ ਲਿਖੀ ਹੋਈ ਆ ਗੱਲ ਕਿ 19 9/9/2021 ਅਤੇ 10/9/2021 ਨੂੰ ਕੀਤੀ ਗਈ ਸਕਰੂਟਨੀ ਜਿਹੜੀ ਆ ਰੱਦ ਕੀਤੀ ਜਾਂਦੀ ਹੈ, ਕਿਉਂਕਿ ਸਟੇਅ ਲਾਤੀ ਸੀ ਜੀ ਇੱਥੇ ਭਰਤੀ 'ਤੇ, ਉਹ ਸਕਰੂਟਨੀ ਜਿਹੜੀ ਆ ਰੱਦ ਕੀਤੀ ਗਈ ਆ। ਬਾਅਦ 'ਚ ਜਿਹੜੀ ਸਕਰੂਟਨੀ ਹੋਈ ਆ ਉਹ ਉਸੇ ਤਰ੍ਹਾਂ ਜਿਹੜੀ ਆ ਚੱਲਦੀ ਪਈ ਆ। ਅਤੇ ਅੱਗੇ ਇਹ 'ਚ ਲਿਖਿਆ ਹੋਇਆ ਕਿ ਸਕਰੂਟਨੀ ਲਈ ਹਾਜ਼ਰ ਹੋਏ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉਹ ਦਰਸਾਏ ਗਏ ਸ਼ਡਿਊਲ ਵਿੱਚ ਉਹਨਾਂ ਵੱਲੋਂ ਪ੍ਰਾਪਤ ਅੰਕਾਂ ਦੇ ਅਨੁਸਾਰ ਬਣਦੀ ਮਿਤੀ ਨੂੰ ਸਕਰੂਟਨੀ ਲਈ ਹਾਜ਼ਰ ਹੋਣਾ ਯਕੀਨੀ ਬਣਾਉਣਗੇ। ਲਿਸਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿੱਥੇ ਜਾਣਾ ਜੀ ਤੁਸੀਂ? ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟਰ ਪੰਜਾਬ, ਸਰਕਾਰੀ Model Senior Secondary School, Phase 3B1, SS Nagar, Mohali ਵਿਖੇ ਤੁਸੀਂ 12/6/2024 ਨੂੰ ਪਹੁੰਚਣਾ ਸ਼ਡਿਊਲ 'ਤੇ। ਇਹ ਸ਼ਡਿਊਲ 'ਚ ਤੁਸੀਂ ਜਿਹੜਾ ਹਾਜ਼ਰ ਹੋਣਾ ਜੀ। ਜਿਹੜਾ ਫਾਰਮ ਹੈਗਾ ਜੀ, ਉਹ ਵੀ ਨਾਲ ਜਿਹੜਾ ਨੱਥੀ ਆ, ਅਤੇ ਫਾਰਮ ਤੁਸੀਂ ਨਾਲ ਭਰ ਕੇ ਲੈ ਕੇ ਜਾਣਾ ਹੈ। ਅਤੇ ਸਕਰੀਨ 'ਤੇ ਦੇਖ ਸਕਦੇ ਹਾਂ। ਹੁਣ ਕੱਟ ਆਫ ਦੀ ਗੱਲ ਕਰ ਲੈਂਦੇ ਹਾਂ। ਕੱਟ ਆਫ ਕਿਹੜੀ ਹੈ? Schedule of ETT 2364 counselling, date of scrutiny 12/6/2024 ਨੂੰ ਓਪਨ ਕੈਟਾਗਰੀ ਦੀ ਜਿਹੜੀ ਹੈ ਸਕਰੂਟਨੀ ਹੋਏਗੀ। Candidates of all categories with mark 64 to 72, 64 ਤੋਂ 72 ਅੰਕਾਂ ਦੇ ਵਿਚਕਾਰ ਵਾਲੇ ਜਿਹੜੇ ਸਾਥੀ ਨੇ ਉਹ ਜਾਣਗੇ ਜੀ 13/6/2024 ਨੂੰ ਓਪਨ ਕੈਟਾਗਰੀ ਦੇ। ਅੱਗੇ ਲਿਖਿਆ ਹੋਇਆ, candidates of all categories with marks 62 to 63, ਜਨਮ ਸਾਲ 1996 ਤੋਂ ਲੈ ਕੇ ਜਾਂ ਫਿਰ 1996 ਤੋਂ ਪਹਿਲਾਂ ਵਾਲੇ। ਠੀਕ ਹੈ ਜੀ, ਵੀਡੀਓ ਲੰਬੀ ਹੋ ਜਾਏਗੀ, ਇਸ ਲਈ ਤੁਸੀਂ ਆਪ ਇਸ ਵੀਡੀਓ 'ਤੇ ਸਕਰੀਨਸ਼ਾਟ ਲੈ ਕੇ ਵੀ ਇਸ ਨੋਟਿਸ ਨੂੰ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਅਤੇ ਜੇਕਰ ਤੁਸੀਂ ਇਸ ਸ਼ਡਿਊਲ ਦੇ ਵਿੱਚ ਆਉਂਦੇ ਆ, ਤੁਹਾਡੇ ਨੰਬਰ ਬਣਦੇ ਆ ਜੀ ਇੰਨੇ, ਅਤੇ ਤੁਸੀਂ ਜਿਹੜਾ ਆਪਣੀ ਸਕਰੂਟਨੀ ਕਰਾਓ ਅਤੇ ਤੁਹਾਡੀ ਜਿਹੜੀ ਆ ਜਲਦ ਜੁਆਇਨਿੰਗ ਹੋਣ ਜਾ ਰਹੀ ਹੈ। ਅਤੇ ਇਹ ਤੁਸੀਂ ਇਹ ਫਾਰਮ ਹੈ ਜਿਹੜਾ ਨਾਲ ਨੱਥੀ ਕਰਕੇ ਭਰ ਕੇ ਲੈ ਕੇ ਜਾਣਾ। ਅਤੇ ਇਹ ਸਾਰੇ ਫਾਰਮ ਨੇ ਜੀ, ਸਾਰਾ ਸ਼ਡਿਊਲ ਜੋ ਵੀ ਹੈ, ਇਹ 'ਚ ਸਾਰਾ ਕੁਝ ਦਰਸਾਇਆ ਗਿਆ ਜੀ। ਅਤੇ ਜਿਹੜੇ ਸਰਟੀਫਿਕੇਟ ਲਾਉਣੇ ਨੇ, ਉਹ ਵੀ ਤੁਸੀਂ ਇੱਥੇ ਦੇਖ ਸਕਦੇ ਹੋ, ਕੀ ਕੀ ਤੁਹਾਡੇ ਦਸਤਾਵੇਜ਼ ਜਿਹੜੇ ਆ ਲੱਗਣੇ ਆ, ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਦੇਖ ਸਕਦੇ ਹੋ। ਫਿਰ ਤੋਂ ਇੱਕ ਵਾਰ ਦੱਸ ਦਈਏ ਜੀ ਜਾਂਦੇ ਜਾਂਦੇ, 2364 ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਆਰੰਭ ਕੀਤੀ ਗਈ ਸੀ, ਟੈਸਟ ਹੋਇਆ ਜੀ, ਉਸ ਤੋਂ ਬਾਅਦ ਨਤੀਜਾ ਆਇਆ ਅਤੇ ਫਿਰ ਭਰਤੀ ਚਲੀ ਗਈ ਕੋਰਟ ਦੇ ਵਿੱਚ। ਕੋਰਟ ਨੇ ਹੁਕਮ ਜਾਰੀ ਕੀਤੇ, ਭਰਤੀ ਦੁਬਾਰਾ ਤੋਂ ਸ਼ੁਰੂ ਹੋਈ। ਅੱਜ ਹੁਣ ਇਹ ਨੋਟਿਸ ਜਿਹੜਾ ਕੱਢਿਆ ਗਿਆ ਅਤੇ ਜਿਹੜੇ Scrutiny ਪਹਿਲਾਂ ਹੋਈ ਸੀ ਜਿਹਨਾਂ ਦੀ, ਉਹ Scrutiny ਰੱਦ ਕਰ ਦਿੱਤੀ ਗਈ ਹੈ ਅਤੇ ਜਿਹੜੀ 16/12/2020 ਨੂੰ ਹੋਈ ਸੀ ਜਿਹਨਾਂ ਦੀ Scrutiny, ਉਹ ਰੱਦ ਕਰਤੀ ਹੈ ਜੀ। ਉਸ ਤੋਂ ਬਾਅਦ ਜਿਹੜੀ ਬਾਅਦ 'ਚ Scrutiny ਹੋਈ ਹੈ, ਉਹ Scrutiny ਉਸੇ ਤਰ੍ਹਾਂ ਜਾਰੀ ਹੈ। ਹੁਣ ਲਿਸਟਾਂ ਪਾਈਆਂ ਨੇ ਨਵੀਆਂ ਅਤੇ ਇਸ ਲਿਸਟਾਂ ਦੇ ਅਨੁਸਾਰ ਜੇਕਰ ਤੁਸੀਂ ਇਸ ਕੈਟਾਗਰੀ 'ਚ ਆਉਂਦੇ ਹੋ ਅਤੇ ਤੁਹਾਡੇ ਅੰਕ ਜਿਹੜੇ ਆ ਬਣਦੇ ਆ ਇੰਨੇ, ਅਤੇ ਤੁਸੀਂ ਜਿਹੜੀ ਤੁਹਾਡੀ ਸਿਲੈਕਸ਼ਨ ਹੈ ਹੋ ਚੁੱਕੀ ਹੈ, ਅਤੇ ਹੁਣ ਤੁਸੀਂ ਆਪਣੇ ਦਸਤਾਵੇਜ਼ਾਂ ਦੀ ਜਿਹੜੀ Scrutiny ਹੈਗੀ ਆ ਉਹ ਕਰਵਾ ਸਕਦੇ ਆ। 12/6/2024 ਤੋਂ ਲੈ ਕੇ 20/6/2024 ਤੱਕ ਇਹ ਸ਼ਡਿਊਲ ਹੈ ਜਿਹੜਾ ਚੱਲੇਗਾ ਜੀ। 2364 ਭਰਤੀ ਬਹੁਤ ਸੰਘਰਸ਼ ਦੇ ਨਾਲ ਪੂਰੀ ਹੋਏਗੀ ਅਤੇ ਜਿਹੜੇ ਸਾਥੀ ਇਸ ਭਰਤੀ ਦੇ ਵਿੱਚ ਜਿਹੜੇ ਸਿਲੈਕਸ਼ਨ ਹੋਈ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਅਤੇ ਜਲਦ ਜਿਹੜੀ ਆ ਤੁਹਾਡੀ ਜੁਆਇਨਿੰਗ ਸਕੂਲਾਂ ਦੇ ਵਿੱਚ ਹੋਏਗੀ। ਅਤੇ ਹੁਣ ਜੋ ਵੀ ਅਪਡੇਟ ਤਾਜ਼ਾ ਆਉਣਗੀਆਂ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਜੇਕਰ ਤੁਹਾਡੇ ਕੋਈ ਕੁਐਸਚਨ ਹੈ, ਤੁਹਾਡੇ ਕੋਈ ਸਵਾਲ ਨੇ, ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਤੁਹਾਡੇ ਆਨਸਰ ਹੈ ਜਿਹੜੇ ਕੁਐਸਚਨਾਂ ਦੇ ਅਸੀਂ ਜ਼ਰੂਰ ਦੇਵਾਂਗੇ। ਧੰਨਵਾਦ ਜੀ, ਸ਼ੁਕਰੀਆ।